ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਅੱਜ ਦੀ ਕਲਾਸ ਵਿੱਚ। ਤਾਂ ਅੱਜ ਆਪਾਂ ਕਰਾਂਗੇ ਬਹੁਤ ਹੀ ਮਹੱਤਵਪੂਰਨ ਐਮਸੀਕਿਊ। ਤਾਂ ਅੱਜ ਦਾ ਆਪਣਾ ਟੌਪਿਕ ਹੋਵੇਗਾ ਮਹਾਰਾਜਾ ਰਣਜੀਤ ਸਿੰਘ। ਤਾਂ ਆਪਣਾ ਪਹਿਲਾ ਕੁਐਸਚਨ, ਮਹਾਰਾਜਾ ਰਣਜੀਤ ਸਿੰਘ ਦਾ ਜਨਮ ਕਦੋਂ ਹੋਇਆ ਸੀ? ਸਤਾਰਾਂ ਸੌ ਅੱਸੀ ਈਸਵੀ, ਸਤਾਰਾਂ ਸੌ ਪਚਾਸੀ ਈਸਵੀ, ਸਤਾਰਾਂ ਸੌ ਸਤਾਸੀ ਈਸਵੀ ਜਾਂ ਸਤਾਰਾਂ ਸੌ ਨੱਬੇ ਈਸਵੀ? ਤਾਂ ਇਹਦਾ ਰਾਈਟ ਆਨਸਰ ਹੋ ਜਾਏਗਾ ਜੀ ਸਤਾਰਾਂ ਸੌ ਅੱਸੀ ਈਸਵੀ। ਅਗਲਾ ਕੁਐਸਚਨ ਕਰਾਂਗੇ, ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਦਾ ਨਾਮ ਕੀ ਸੀ? ਮਹਾਰਾਜਾ ਸ਼ੇਰ ਸਿੰਘ, ਮਹਾਰਾਜਾ ਦਲ ਸਿੰਘ, ਮਹਾਰਾਜਾ ਮਹਾਂ ਸਿੰਘ ਜਾਂ ਰਾਜਾ ਗੱਜ ਸਿੰਘ? ਤਾਂ ਇਹਦਾ ਰਾਈਟ ਆਨਸਰ ਸੀ ਹੋ ਜਾਏਗਾ ਜੀ, ਮਹਾਰਾਜਾ ਮਹਾਂ ਸਿੰਘ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੇ ਕਿਹੜੇ ਸਾਲ ਅੰਮ੍ਰਿਤਸਰ 'ਤੇ ਕਬਜ਼ਾ ਕੀਤਾ? ਸਤਾਰਾਂ ਸੌ ਨੜਿਨਵੇਂ ਈਸਵੀ, ਅਠਾਰਾਂ ਸੌ ਦੋ ਈਸਵੀ, ਅਠਾਰਾਂ ਸੌ ਪੰਜ ਈਸਵੀ ਜਾਂ ਅਠਾਰਾਂ ਸੌ ਨੌ ਈਸਵੀ? ਤਾਂ ਇਸਦਾ ਰਾਈਟ ਆਨਸਰ ਹੋ ਜਾਏਗਾ ਜੀ ਅਠਾਰਾਂ ਸੌ ਦੋ ਈਸਵੀ। ਤਾਂ ਬੀ ਰਾਈਟ ਆਨਸਰ ਹੋ ਜਾਏਗਾ ਇਸਦਾ। ਅਗਲਾ ਕੁਐਸਚਨ ਕਰਾਂਗੇ, ਮਹਾਰਾਜਾ ਰਣਜੀਤ ਸਿੰਘ ਨੇ ਕਦੋਂ ਲਾਹੌਰ ਦੀ ਤਖਤ ਸੰਭਾਲੀ? ਸਤਾਰਾਂ ਸੌ ਨੜਿਨਵੇਂ ਈਸਵੀ, ਅਠਾਰਾਂ ਸੌ ਇੱਕ ਈਸਵੀ, ਅਠਾਰਾਂ ਸੌ ਪੰਜ ਈਸਵੀ ਜਾਂ ਅਠਾਰਾਂ ਸੌ ਦਸ ਈਸਵੀ? ਤਾਂ ਇਹਦਾ ਸਹੀ ਆਨਸਰ ਹੋ ਜਾਏਗਾ ਇਹ ਹੋ ਜਾਏਗਾ ਜੀ ਸਤਾਰਾਂ ਸੌ ਨੜਿਨਵੇਂ ਈਸਵੀ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੇ ਆਪਣੇ ਸ਼ਾਸਨ ਦੀ ਸ਼ੁਰੂਆਤ ਕਦੋਂ ਕੀਤੀ? ਅਠਾਰਾਂ ਸੌ ਈਸਵੀ, ਅਠਾਰਾਂ ਸੌ ਇੱਕ ਈਸਵੀ, ਅਠਾਰਾਂ ਸੌ ਦੋ ਈਸਵੀ ਜਾਂ ਅਠਾਰਾਂ ਸੌ ਪੰਜ ਈਸਵੀ? ਤਾਂ ਇਹਦਾ ਸਹੀ ਜਵਾਬ ਹੋ ਜਾਏਗਾ ਜੀ ਅਠਾਰਾਂ ਸੌ ਇੱਕ ਈਸਵੀ। ਤਾਂ ਬੀ ਇਸ ਦਾ ਸਹੀ ਹੋ ਜਾਏਗਾ ਜੀ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੂੰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਸੀ? ਪੰਜਾਬ ਦਾ ਵਾਕਾ, ਸ਼ੇਰੇ ਪੰਜਾਬ, ਸੂਰਮਾ ਪੰਜਾਬ ਦਾ, ਲਾਹੌਰ ਦਾ ਰਾਜਾ। ਤਾਂ ਰਾਈਟ ਆਨਸਰ ਹੋ ਜਾਏਗਾ ਸ਼ੇਰੇ ਪੰਜਾਬ, ਬੀ ਇਸ ਦਾ ਸਹੀ ਆਨਸਰ ਹੋ ਜਾਏਗਾ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਦੇ ਦਰਬਾਰ ਵਿੱਚ ਕਿਹੜਾ ਅੰਗਰੇਜ਼ ਡਾਕਟਰ ਸੀ? John Lawrence, doctor Login, doctor Holden ਜਾਂ ਡਾਕਟਰ ਜੋਸਫ ਓਨੀਅਨ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਡੀ ਇਸ ਦਾ ਰਾਈਟ ਆਨਸਰ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੇ ਕਦੋਂ ਕਾਬੁਲ 'ਤੇ ਹਮਲਾ ਕੀਤਾ? ਅਠਾਰਾਂ ਸੌ ਵੀਹ ਈਸਵੀ, ਅਠਾਰਾਂ ਸੌ ਤੇਈ ਈਸਵੀ, ਅਠਾਰਾਂ ਸੌ ਚੌਂਤੀ ਈਸਵੀ ਜਾਂ ਅਠਾਰਾਂ ਸੌ ਉਨਤਾਲੀ ਈਸਵੀ? ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਮਹਾਰਾਜਾ ਰਣਜੀਤ ਸਿੰਘ ਨੇ ਕਾਬੁਲ ਉੱਪਰ ਜੋ ਹਮਲਾ ਹੈ ਅਠਾਰਾਂ ਸੌ ਚੌਂਤੀ ਈਸਵੀ ਵਿੱਚ ਕੀਤਾ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਦੀ ਮੌਤ ਕਦੋਂ ਹੋਈ ਸੀ? ਅਠਾਰਾਂ ਸੌ ਪੈਂਤੀ ਈਸਵੀ, ਅਠਾਰਾਂ ਸੌ ਸੈਂਤੀ ਈਸਵੀ, ਅਠਾਰਾਂ ਸੌ ਅਠੱਤੀ ਈਸਵੀ ਜਾਂ ਅਠਾਰਾਂ ਸੌ ਉਨਤਾਲੀ ਈਸਵੀ? ਤਾਂ ਇਸ ਦਾ ਸਹੀ ਆਨਸਰ ਹੋ ਜਾਏਗਾ ਅਠਾਰਾਂ ਸੌ ਉਨਤਾਲੀ ਈਸਵੀ ਵਿੱਚ ਜੋ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋਈ ਸੀ। ਤਾਂ ਅਗਲਾ ਕੁਐਸਚਨ ਆਪਣਾ, ਰਣਜੀਤ ਸਿੰਘ ਨੇ ਸੋਨੇ ਦੀ ਕਿਸ ਗੁਰਦੁਆਰੇ ਦੀ ਮੁਰੰਮਤ ਕਰਵਾਈ ਸੀ? ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਦਰਬਾਰ ਸਾਹਿਬ, ਬੰਗਲਾ ਸਾਹਿਬ ਜਾਂ ਮੰਜੀ ਸਾਹਿਬ? ਤਾਂ ਰਾਈਟ ਆਨਸਰ ਹੋ ਜਾਏਗਾ ਸ੍ਰੀ ਦਰਬਾਰ ਸਾਹਿਬ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਦੇ ਸਾਮਰਾਜ ਦੀ ਰਾਜਧਾਨੀ ਕੀ ਸੀ? ਅੰਮ੍ਰਿਤਸਰ, ਲਾਹੌਰ, ਪਟਿਆਲਾ ਜਾਂ ਕਪੂਰਥਲਾ? ਤਾਂ ਰਾਈਟ ਆਨਸਰ ਬਣ ਜਾਊਗਾ ਲਾਹੌਰ। ਲਾਹੌਰ ਸ਼ਹਿਰ ਜੋ ਮਹਾਰਾਜਾ ਰਣਜੀਤ ਸਿੰਘ ਦੇ ਸਾਮਰਾਜ ਦੀ ਰਾਜਧਾਨੀ ਸੀ। ਅਗਲਾ ਕੁਐਸਚਨ ਕਰਾਂਗੇ, ਮਹਾਰਾਜਾ ਰਣਜੀਤ ਸਿੰਘ ਨੇ ਕਿਹੜੀ ਭਾਸ਼ਾ ਨੂੰ ਅਦਾਲਤੀ ਭਾਸ਼ਾ ਬਣਾਇਆ? ਪੰਜਾਬੀ, ਫਾਰਸੀ, ਉਰਦੂ ਜਾਂ ਅੰਗਰੇਜ਼ੀ? ਤਾਂ ਸਹੀ ਆਨਸਰ ਹੋ ਜਾਏਗਾ ਬੀ ਹੋ ਜਾਏਗਾ ਜੀ, ਫਾਰਸੀ ਭਾਸ਼ਾ ਸੀ ਜੋ ਉਸਨੂੰ ਮਹਾਰਾਜਾ ਰਣਜੀਤ ਸਿੰਘ ਨੇ ਆਪਣੀ ਅਦਾਲਤੀ ਭਾਸ਼ਾ ਬਣਾਇਆ ਹੋਇਆ ਸੀ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਦੀ ਫੌਜ ਨੂੰ ਕੀ ਕਿਹਾ ਜਾਂਦਾ ਸੀ? ਲਾਹੌਰੀ ਫੌਜ, ਪੰਜਾਬੀ ਫੌਜ, ਖਾਲਸਾ ਫੌਜ ਜਾਂ ਰਾਜਾ ਦੀ ਫੌਜ? ਤਾਂ ਰਾਈਟ ਆਨਸਰ ਹੋ ਜਾਏਗਾ ਖਾਲਸਾ ਦੀ ਫੌਜ। ਤਾਂ ਅਗਲਾ ਕੁਐਸਚਨ ਕਰਾਂਗੇ, ਮਹਾਰਾਜਾ ਰਣਜੀਤ ਸਿੰਘ ਨੇ ਕਿਹੜੀ ਤਲਵਾਰ ਫਰਾਂਸ ਤੋਂ ਮੰਗਵਾਈ ਸੀ? ਨਪੋਲੀਅਨ ਦੀ, ਲੂਈ ਚੌਦ੍ਹਵੀਂ ਦੀ, ਜੌਨ ਆਫ ਆਰਕ ਦੀ ਜਾਂ ਕੈਸਰ ਦੀ? ਤਾਂ ਰਾਈਟ ਆਨਸਰ ਹੋ ਜਾਏਗਾ ਨਪੋਲੀਅਨ ਦੀ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਦੇ ਦੌਰ ਵਿੱਚ ਸਭ ਤੋਂ ਵਧੀਆ ਤੋਪ ਕਿਹੜੀ ਸੀ? ਜਮਰੌਦ ਤੋਪ, ਜਮਜਮਾ ਤੋਪ ਜਾਂ ਸ਼ੇਰ ਤੋਪ ਜਾਂ ਲਾਹੌਰੀ ਤੋਪ? ਤਾਂ ਰਾਈਟ ਆਨਸਰ ਹੋ ਜਾਏਗਾ ਜਮਜਮਾ ਤੋਪ, ਬੀ ਸਹੀ ਹੋ ਜਾਏਗਾ। ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੇ ਕਿਹੜੀ ਨੀਤੀ ਅਪਣਾਈ ਸੀ? ਫਿਰਕੂ ਨੀਤੀ, ਵੰਡੋ ਤੇ ਰਾਜ ਕਰੋ, ਧਰਮ ਨਿਰਪੇਖਤਾ, ਹਿੰਦੂ ਰਾਜ। ਤਾਂ ਰਣਜੀਤ ਸਿੰਘ ਨੇ ਜੋ ਨੀਤੀ ਅਪਣਾਈ ਸੀ, ਰਾਈਟ ਆਨਸਰ ਹੋ ਜਾਏਗਾ ਧਰਮ ਨਿਰਪੇਖਤਾ ਨੀਤੀ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੇ ਕਿਹੜੀ ਵਿਦੇਸ਼ੀ ਫੌਜੀ ਤਕਨੀਕ ਸਿੱਖੀ ਸੀ? ਤਾਂ ਰੂਸੀ ਤਕਨੀਕ, ਜਰਮਨ ਤਕਨੀਕ, ਫਰਾਂਸੀਸੀ ਤਕਨੀਕ ਜਾਂ ਚੀਨੀ ਤਕਨੀਕ? ਤਾਂ ਜੋ ਰਣਜੀਤ ਸਿੰਘ ਨੇ ਆਪਣੀ ਫੌਜ ਵਿੱਚ ਵਿਦੇਸ਼ੀ ਫੌਜੀ ਤਕਨੀਕ ਸ਼ੁਰੂ ਕੀਤੀ ਸੀ, ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਫਰਾਂਸੀਸੀ ਤਕਨੀਕ ਸੀ ਜੋ ਉਹਨਾਂ ਨੇ ਲਾਗੂ ਕੀਤੀ ਸੀ। ਸੀ ਇਸ ਦਾ ਰਾਈਟ ਆਨਸਰ ਹੋ ਗਿਆ। ਅਗਲਾ ਕੁਐਸਚਨ ਕਰਾਂਗੇ, ਮਹਾਰਾਜਾ ਰਣਜੀਤ ਸਿੰਘ ਦੀ ਵੱਡੀ ਮੂਰਤੀ ਕਿੱਥੇ ਲਗਾਈ ਗਈ ਹੈ ਦੋ ਹਜ਼ਾਰ ਉੱਨੀ ਵਿੱਚ? ਤਾਂ ਅੰਮ੍ਰਿਤਸਰ, ਲਾਹੌਰ, ਚੰਡੀਗੜ੍ਹ ਜਾਂ ਦਿੱਲੀ? ਤਾਂ ਇਸਦਾ ਸਹੀ ਆਨਸਰ ਹੋ ਜਾਏਗਾ ਜੀ ਜੋ ਦੋ ਹਜ਼ਾਰ ਉੱਨੀ ਵਿੱਚ ਲਾਹੌਰ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਵੱਡੀ ਮੂਰਤੀ ਹੈ ਜੋ ਸਥਾਪਿਤ ਕੀਤੀ ਗਈ ਹੈ, ਤਾਂ ਲਾਹੌਰ ਸਹੀ ਹੋ ਜਾਊਗਾ ਜੀ ਇਸਦਾ। ਤਾਂ ਅਗਲਾ ਕੁਐਸਚਨ ਹੈ ਆਪਣਾ, ਰਣਜੀਤ ਸਿੰਘ ਨੇ ਕਿਹੜਾ ਕਿਲ੍ਹਾ ਜਿੱਤਿਆ ਸੀ ਜੋ ਅਫਗਾਨਾਂ ਦੇ ਹੱਥ ਵਿੱਚ ਸੀ? ਅਟਕ ਦਾ, ਕਾਬੁਲ ਦਾ, ਜਮਰੌਦ ਦਾ ਜਾਂ ਪਸ਼ਾਵਰ ਦਾ? ਤਾਂ ਰਾਈਟ ਆਨਸਰ ਹੋ ਜਾਏਗਾ ਜੀ ਮਹਾਰਾਜਾ ਰਣਜੀਤ ਸਿੰਘ ਨੇ ਜੋ ਪਸ਼ਾਵਰ ਦਾ ਕਿਲ੍ਹਾ ਜਿੱਤਿਆ ਸੀ ਜੋ ਅਫਗਾਨਾਂ ਦੇ ਹੱਥੋਂ ਜਿੱਤਿਆ ਸੀ, ਤਾਂ ਇਸ ਦਾ ਰਾਈਟ ਆਨਸਰ ਪਸ਼ਾਵਰ ਹੋ ਜਾਏਗਾ। ਤਾਂ ਅਗਲਾ ਕੁਐਸਚਨ ਕਰਾਂਗੇ, ਰਣਜੀਤ ਸਿੰਘ ਨੂੰ ਅਖੀਰ ਵਾਰ ਦੇਖਣ ਆਏ ਅੰਗਰੇਜ਼ ਅਫਸਰ ਦਾ ਨਾਮ ਕੀ ਸੀ? Lord Minto, Lord Hardinge, Lord Bentinck ਜਾਂ ਲਾਰਡ ਡਲਹੌਜੀ? ਤਾਂ ਇਸ ਦਾ ਰਾਈਟ ਆਨਸਰ ਹੋ ਜਾਏਗਾ ਜੀ ਸੀ, ਇਸ ਦਾ ਰਾਈਟ ਆਨਸਰ ਹੋ ਜਾਏਗਾ ਲਾਰਡ ਬੈਂਟਿੰਕ। ਤਾਂ ਅੱਜ ਦੀ ਕਲਾਸ ਵਿੱਚ ਇੰਨੇ ਹੀ ਕੁਐਸਚਨ ਜੀ। ਤਾਂ ਜੇਕਰ ਤੁਹਾਨੂੰ ਆਪਣੀ ਇਹ ਕਲਾਸ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ ਹੋਰ ਟੌਪਿਕ ਦੇ ਨਾਲ ਇੱਦਾਂ ਦੇ ਬਹੁਤ ਵਧੀਆ ਐਮ ਸੀ ਕਿਊ ਲੈ ਕੇ। ਤਾਂ ਧੰਨਵਾਦ ਜੀ।